ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਮੈਂ 8ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹਾਂ। ਮੈਂ ਬੂਟਾ ਸਿੰਘ ਦੀ ਰਹਿਣ ਵਾਲੀ ਹਾਂ। ਮੈਂ ਤੁਹਾਡੇ ਅੱਗੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਇਹ ਮੈਂ ਆਪਣੇ ਆਪ ਲਿਖੀ ਹੈ। ਇਸ ਕਵਿਤਾ ਦਾ ਨਾਮ ਹੈ ਅੱਜ ਦਾ ਮਾਹੌਲ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਧੀ ਦੀ ਫਿਕਰਾਂ ਵਿੱਚ ਰਹਿੰਦੇ ਪਲ ਪਲ ਮਰਦੇ ਨੇ। ਦੇਖੋ ਕਿਹੋ ਜਿਹਾ ਕਲਯੁੱਗ ਆਇਆ, ਦੇਖੋ ਕਿਹੋ ਜਿਹਾ ਕਲਯੁੱਗ ਆਇਆ, ਭੇੜੀਆ ਫਿਰੇ ਇਨਸਾਨੀ ਮਖੌਟਾ ਲਾਇਆ। ਰਾਹ ਜਾਂਦੀ ਧੀ ਭੈਣ ਨੂੰ ਖਾਇਆ, ਲੋਕੀ ਜ਼ਿਕਰ ਪਿਆ ਕਰਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਮੰਦਰਾਂ ਵਿੱਚ ਮੇਰੀ ਕਰਦੇ ਪੂਜਾ, ਸਮਾਜ ਵਿੱਚ ਬੜਾ ਸਤਾਇਆ ਹੈ। ਕੀ ਹੋਇਆ ਮੈਥੋਂ ਗੁਨਾਹ ਜੇ ਧੀ ਦਾ ਰੂਪ ਮੈਂ ਪਾਇਆ ਹੈ। ਡਟ ਕੇ ਕੀਤੀ ਮਿਹਨਤ, ਦਰਜਾ ਬਰਾਬਰ ਦਾ ਪਾਇਆ ਹੈ। ਕੁਝ ਦੇਖ ਤਰੱਕੀ ਮੇਰੀ, ਕੁਝ ਦੇਖ ਤਰੱਕੀ ਮੇਰੀ, ਰਹਿੰਦੇ ਅੰਦਰੋਂ ਸੜਦੇ ਨੇ। ਤਾਂ ਹੀ ਮਾਪੇ ਧੀਆਂ ਦੀ ਫਿਕਰਾਂ ਕਰਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਬਦਲ ਗਏ ਨੇ ਲੋਕ, ਬਾਹਰੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਬਣਦੇ ਨੇ। ਤਾਂ ਹੀ ਮਾਪੇ ਕਿਸੇ ਵੀ ਰਿਸ਼ਤੇ ਤੇ ਯਕੀਨ ਨਾ ਕਰਦੇ ਨੇ। ਤਾਂ ਹੀ ਮਾਪੇ ਕਿਸੇ ਵੀ ਰਿਸ਼ਤੇ ਤੇ ਯਕੀਨ ਨਾ ਕਰਦੇ ਨੇ। ਕਹਿੰਦੇ ਧੀ ਹੈ ਰੂਪ ਰੱਬ ਦਾ, ਲੋਕ ਤਾਂ ਰੱਬ ਦਾ ਵੀ ਵਪਾਰ ਕਰਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਡਰ ਜਾਂਦੇ ਨੇ ਮਾਪੇ, ਅੱਜ ਕੱਲ੍ਹ ਹੋ ਰਿਹਾ ਜੋ ਧੀਆਂ ਨਾਲ। ਕੋਲਕੱਤਾ ਲੇਡੀ ਡਾਕਟਰ ਨੂੰ ਖਾ ਗਿਆ ਇੱਕ ਦਰਿੰਦਾ, ਇਹੀ ਚਰਚਾ ਤਾਂ ਅੱਜ ਕੱਲ੍ਹ ਹਰ ਅਖਬਾਰ ਕਰਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਬਚਪਨ ਤੋਂ ਲੈ ਕੇ ਹੁਣ ਤੱਕ ਮੈਂ ਮਾਪਿਆਂ ਨੂੰ ਮਜ਼ਬੂਤ ਹੀ ਪਾਇਆ, ਪਰ ਅੱਜ ਦੇ ਮਾਹੌਲ ਨੇ ਉਹਨਾਂ ਨੂੰ ਬਹੁਤ ਡਰਾਇਆ। ਪਰ ਅੱਜ ਦੇ ਮਾਹੌਲ ਨੇ ਉਹਨਾਂ ਨੂੰ ਬਹੁਤ ਡਰਾਇਆ। ਹੁਣ ਤਾਂ ਇਹ ਹਰ ਇੱਕ ਰਿਸ਼ਤੇ ਤੇ ਸ਼ੱਕ ਜਿਹਾ ਕਰਦੇ ਨੇ, ਕਿਉਂਕਿ ਲੋਕੀ ਵੀ ਬੇਗਾਨੀਆਂ ਧੀਆਂ ਨੂੰ ਛੱਜਾਂ ਵਿੱਚ ਪਾ ਪਾ ਛੰਡਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। ਧੀ ਜੰਮਣ ਤੋਂ ਨਹੀਂ ਮਾਪੇ ਅੱਜ ਦੇ ਇਸ ਮਾਹੌਲ ਤੋਂ ਡਰਦੇ ਨੇ। Thanks.